ਪੁੱਤ ਨੇ ਮਾਂ ਨਾਲ ਕੀਤਾ ਆ ਕੰਮ, ਮੌਕੇ ਤੇ ਪਿਓ ਵੀ ਦੇਖ ਕੇ ਹੋ ਗਿਆ ਹੈਰਾਨ। ਅਕਸਰ ਹੀ ਹਰ ਇੱਕ ਮਾਂ ਪਿਓ ਆਪ ਭੁੱਖਾ ਰਹਿ ਕੇ, ਦਿਨ ਰਾਤ ਕੰਮ ਕਰਕੇ, ਤੰਗੀ ਕੱਟ ਕੇ ਆਪਣੇ ਬੱਚਿਆਂ ਨੂੰ ਪਾਲਦਾ ਹੈ ਤਾਂ ਕਿ ਬੱਚੇ ਵੱਡੇ ਹੋ ਕੇ ਉਹਨਾਂ ਦੀ ਬਜ਼ੁਰਗ ਹੋਇਆਂ ਦੀ ਵਧੀਆ ਸੇਵਾ ਕਰਨ। ਪਰ ਕਈ ਵਾਰ ਬੱਚੇ ਵੱਡੇ ਹੋ ਕੇ ਗਲਤ ਆਦਤਾਂ ਵਿੱਚ ਪੈ ਕੇ ਮਾਂ ਪਿਓ ਨੂੰ ਤੰਗ ਕਰਦੇ ਨੇ ਅਤੇ ਕੁੱਟਮਾਰ ਕਰਕੇ ਘਰੋਂ ਵੀ ਬਾਹਰ ਕੱਢ ਦਿੰਦੇ ਨੇ। ਪਰ ਹੁਣ ਇੱਕ ਪੁੱਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁੱਤ ਆਪਣੀ ਮਾਂ ਲਈ ਇੱਕ ਬੈਗ ਲਿਆਉਂਦਾ ਹੈ ਅਤੇ ਜਦੋਂ ਮਾਂ ਬੈਗ ਖੋਲ ਕੇ ਦੇਖਦੀ ਹੈ ਤਾਂ ਉਸ ਵਿੱਚੋਂ ਇੱਕ ਸੋਨੇ ਦਾ ਹਾਰ ਨਿਕਲਦਾ ਹੈ, ਜਿਸ ਨੂੰ ਦੇਖ ਕੇ ਮਾਂ ਪਿਓ ਦੋਵੇਂ ਹੀ ਹੈਰਾਨ ਹੋ ਜਾਂਦੇ ਨੇ ਅਤੇ ਮੁੰਡੇ ਦੀ ਮਾਂ ਉਸ ਨੂੰ ਗਲ ਨਾਲ ਲਾ ਕੇ ਰੋਣ ਲੱਗ ਜਾਂਦੀ ਏ। ਸੋ ਹਰ ਕੋਈ ਇਸ ਵੀਡੀਓ ਨੂੰ ਦੇਖ ਕੇ ਕਹਿ ਰਿਹਾ ਹੈ ਕਿ ਧੀ ਪੁੱਤ ਹੋਵੇ ਤਾਂ ਇਹੋ ਜਿਹਾ, ਜੋ ਕਿ ਆਪਣੇ ਮਾਂ ਪਿਓ ਨੂੰ ਸਿਰ ਦਾ ਤਾਜ ਬਣਾ ਕੇ ਰੱਖਦੇ ਨੇ। ਸੋ ਆਪਣੇ ਮਾਂ ਪਿਓ ਦੀ ਲੰਮੀ ਉਮਰ ਲਈ ਕਮੈਂਟਾਂ ਵਿੱਚ ਵਾਹਿਗੁਰੂ ਜਰੂਰ ਲਿਖੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।